ਜਿਸ ਦੁਲਾਰਾ ਬਣਾਇਆ ਗੋਬਿੰਦ ਸੁੱਤ, ਜਨਨੀ ਇਕ ਅਖਵਾਈਆ। ਕਿ ਜਿਸ ਨੇ ਆਪਣਾ ਦੁਲਾਰਾ ਬਣਾਇਆ, ਕਿਸ ਨੂੰ? ਗੋਬਿੰਦ ਸੁੱਤ ਨੂੰ ਆਪਣਾ ਦੁਲਾਰਾ ਬਣਾਇਆ ਹੈ। ਗੋਬਿੰਦ ਜਿਸ ਦਾ ਸੁੱਤ ਆ, ਆਪ ਹੀ ਜਨਨੀ ਅਖਵਾ ਰਿਹਾ ਆ, ਆਪ ਹੀ ਨਿਰਗੁਣ ਧਾਰ ਜੋਤ ਧਾਰ ਆਪਣੀ ਕੁੱਖ ਚੋਂ ਜਣਿਆ ਆ, ਆਪੇ ਹੀ ਬਾਪ ਹੋ ਕੇ, ਆਪੇ ਹੀ ਮਾਤਾ ਹੋ ਕੇ, ਆਪੇ ਹੀ ਜਣਿਆ ਆ। ਗੁਰ ਅਵਤਾਰ ਪੈਗੰਬਰ ਕਹਿ ਰਹੇ ਨੇ ਫਲਗਣ ਮਹੀਨੇ ਨੂੰ ਹਰ ਸੰਗਤ ਜੀਓ ਕਿ ਜਨਨੀ ਇੱਕ ਅਖਵਾਇਆ, ਆਪੇ ਹੀ ਗੋਬਿੰਦ ਨੂੰ ਸੁੱਤ ਬਣਾਇਆ, ਆਪੇ ਹੀ ਆਪਣੇ ਵਿੱਚੋਂ ਜਣਿਆ। ਔਰ ਜਿਸ ਨੇ ਆਪਣੇ ਵਿੱਚੋਂ ਜਣਿਆ ਆ ਆਪੇ ਹੋਇਆ ਨਿਹਕਲੰਕ ਨਰੈਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਬੀਸਾ ਕਨਕ ਪ੍ਰਵਾਸੀ, ਜਿਸ ਨੇ ਆਪਣੀ ਨਿਰਗੁਣ ਧਾਰੋਂ ਜਣਿਆ ਗੋਬਿੰਦ ਸੁੱਤ ਨੂੰ, ਤੇ ਜਿਸ ਗੋਬਿੰਦ ਸੁੱਤ ਨੂੰ ਜਣਿਆ ਆ ਉਹ ਗੋਬਿੰਦ ਸੁੱਤ ਨੇ ਮਹਾਰਾਜ ਪੂਰਨ ਸਿੰਘ ਜੀ, ਉਹ ਗੋਬਿੰਦ ਸੁੱਤ ਨੇ ਮਹਾਰਾਜ ਪੂਰਨ ਸਿੰਘ ਜੀ। ਸੋ ਗੋਬਿੰਦ ਸੁੱਤ ਮਹਾਰਾਜ ਪੂਰਨ ਸਿੰਘ ਜੀ, ਜਿਸ ਨੇ ਜਣਿਆ ਗੋਬਿੰਦ ਸੁੱਤ ਨੂੰ ਆਪਣੇ ਵਿੱਚੋਂ ਮਹਾਰਾਜ ਸ਼ੇਰ ਸਿੰਘ ਜੀ ਕਨਕ ਪ੍ਰਵਾਸੀ, ਔਰ ਜਿਸ ਨੇ ਫਲਗਣ ਮਹੀਨੇ ਨੂੰ ਬਣਾਇਆ ਅਵਤਾਰ ਪੈਗੰਬਰ ਗੁਰੂ ਸਾਹਿਬਾਨਾਂ ਨੂੰ ਭੇਜਿਆ ਬਣਾਇਆ, ਔਰ ਜਿਸ ਨੇ ਤੁਹਾਨੂੰ ਭਗਤਾਂ ਨੂੰ ਬਣਾਇਆ ਉਹ ਇੱਕ ਹੀ ਆ, ਨਿਹਕਲੰਕ ਨਰਾਇਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਬੀਸਾ ਕਨਕ ਪ੍ਰਵਾਸੀ, ਜਿਸ ਨੇ ਜਣਿਆ ਆਪਣੇ ਵਿੱਚੋਂ ਸ਼ਬਦ ਸੁੱਤ ਨੂੰ ਵੀ। ਉਹ ਨਿਰਗੁਣ ਧਾਰੋਂ ਆਪੇ ਉੱਠ।